ਮੇਰੀ ਰੂਹ ਦੇ ਪਰੌਣਿਆ।
ਦੋਸਤੋ, Rajvir Jawanda ਦੀ ਮੌਤ ਤੋਂ ਬਾਅਦ ਇਸ ਵੀਰ ਦੀਆਂ ਜੋ ਰੀਲਾਂ ਨੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਕਿਉਂਕਿ ਇਹ ਵੀਰ ditto same to same Rajvir Jawanda ਦੀ ਆਵਾਜ਼ ਵਿੱਚ ਗਾਣਾ ਗਾਉਂਦਾ ਹੈ। ਤੇ ਜੇਕਰ ਤੁਸੀਂ ਅੱਖਾਂ ਬੰਦ ਕਰਕੇ ਇਸ ਵੀਰ ਦੀ ਰੀਲ ਨੂੰ ਦੇਖਦੇ ਹੋ ਤਾਂ ਤੁਸੀਂ ਇਦਾਂ ਹੀ ਸੁਣੋਗੇ ਕਿ Rajvir Jawanda ਵੀਰ ਸਾਡੇ ਸਾਹਮਣੇ ਖਲੋਤਾ ਇਸ ਗਾਣੇ ਨੂੰ ਗਾ ਰਿਹਾ ਹੁੰਦਾ ਹੈ। ਬਿਲਕੁਲ ਸੇਮ ਟੂ ਸੇਮ ਇਸ ਤਰ੍ਹਾਂ ਕਿਸੇ ਦੇ ਗਾਣੇ ਨੂੰ ਗਾਣਾ ਬਹੁਤ ਹੀ ਅਜੂਬੇ ਵਾਲੀ ਗੱਲ ਹੈ। ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਮਿਮਿਕਰੀ ਆਰਟਿਸਟ ਦੇਖੇ ਹੋਣਗੇ ਜੋ ਕਿ ਸੇਮ ਟੂ ਸੇਮ ਕਿਸੇ ਦੀ ਆਵਾਜ਼ ਵਿੱਚ ਗੱਲ ਕਰਦੇ ਨੇ ਜਾਂ ਗਾਣਾ ਗਾਉਂਦੇ ਨੇ, ਪਰ ਸਾਰਾ ਹੀ ਗਾਣਾ ਸੇਮ ਟੂ ਸੇਮ ਇਸ ਤਰ੍ਹਾਂ ਹੀ ਗਾ ਦੇਣਾ ਬਹੁਤ ਹੀ ਅਜੂਬੇ ਵਾਲੀ ਗੱਲ ਹੈ। Rajvir Jawanda ਦੇ ਪਰਿਵਾਰ ਵਾਲੇ ਵੀ ਇਸ ਵੀਰ ਦੀ ਆਵਾਜ਼ ਨੂੰ ਸੁਣ ਕੇ ਬਹੁਤ ਹੀ ਹੈਰਾਨ ਹੋ ਗਏ ਤੇ ਮਾਤਾ ਜੀ ਦਾ ਕਹਿਣਾ ਹੈ ਕਿ ਇਸ ਬੱਚੇ ਨੂੰ ਮੇਰੇ ਨਾਲ ਜ਼ਰੂਰ ਮਿਲਵਾਓ, ਮੈਂ ਆਪਣੇ Rajvir ਦੀ ਆਵਾਜ਼ ਨੂੰ ਦੁਬਾਰਾ ਸਾਹਮਣੇ ਸੁਣਨਾ ਚਾਹੁੰਦੀ ਹਾਂ। ਸੋ ਦੋਸਤੋ, ਸੁਣੋ ਤੁਸੀਂ ਇਹ ਪੂਰੀ ਵੀਡੀਓ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ ਜੀ। ਤੇ ਜੇਕਰ ਇਸ ਵੀਰ ਦੀ ਆਵਾਜ਼ ਨੂੰ ਸੁਣ ਕੇ ਤੁਹਾਨੂੰ ਵੀਰ Rajvir Jawanda ਦੀ ਯਾਦ ਆਉਂਦੀ ਹੈ ਤਾਂ ਵੀਡੀਓ ਨੂੰ ਹੋਰਨਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ।
ਹੋ ਮੇਰੀ ਰੂਹ ਦੇ ਪਰੌਣਿਆ, ਕੁੱਲ ਦੁਨੀਆ ਤੋਂ ਸੋਹਣਿਆ, ਹੋ ਮੇਰੀ ਰੂਹ ਦੇ ਪਰੌਣਿਆ, ਵੇ ਕੁੱਲ ਦੁਨੀਆ ਤੋਂ ਸੋਹਣਿਆ। ਹਾਏ ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ ਮੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।